ਡੀਜੀਪੀ ਪੰਜਾਬ ਔਰ ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਗੌਰਵ ਤੂਰਾ ਆਈਪੀਐਸ ਉਹਨਾਂ ਦੇ ਦਿਸ਼ਾ ਨਿਰਦੇਸ਼ ਤੇ ਜਿਹੜੇ ਮਾੜੇ ਅਨਸਰ ਹੈਗੇ ਆ ਉਹਨਾਂ ਦੇ ਖਿਲਾਫ ਲਗਾਤਾਰ ਅਸੀਂ ਇੱਕ ਮੁਹਿੰਮ ਮਿੱਟੀ ਹੋਈ ਹੈ ਇਹਦੇ ਚੱਲਦੇ ਹੀ ਸਾਡੀ ਸਤਨਾਮਪੁਰਾ ਦੀ ਟੀਮ ਨੂੰ ਇੱਕ ਬਹੁਤ ਅੱਛੀ ਕਾਮਯਾਬੀ ਮਿਲੀ ਹੈ ਡੀਐਸਪੀ ਫਗਵਾੜਾ ਉਹਨਾਂ ਦੇ ਅੰਡਰ ਅਸੀਂ ਇੱਕ ਟੀਮ ਬਣਾਈ ਸੀ ਜਿਸ ਨੂੰ ਇੱਕ ਐਫਆਈਆਰ ਦਰਜ ਹੋਈ ਹੈ ਐਫਆਈਆਰ 20/25 ਜਿਹੜੀ ਲੌਗੇਟ ਦੇ ਏਰੀਆਸ ਤੋਂਾਨੂੰ ਕੰਪਲੇਂਟ ਆਉਂਦੀ ਐ ਸੋਨੂੰ ਕੁਮਾਰ ਸੀ ਆ ਕਿ ਜਿਹਦੇ ਜੋ ਕਹਿੰਦਾ ਜੀ ਕਿ ਸਾਡਾ ਇੱਕ ਸਾਥੀ ਐ ਉਹਨੂੰ ਘਰੇ ਆ ਕੇ ਕੁੱਟਿਆ ਔਰ ਉਹਨੂੰ ਕਿਡਨਾਪ ਕਰਕੇ ਲੈ ਗਏ ਤੇ ਕੁਝ 7-8 ਜਵਾਨ ਸੀਗੇ ਜਿਹੜੇ ਮੁੰਡੇ ਨੇ ਜਿਹੜੇ ਆਏ ਬਾਈਕਾਂ ਤੇ ਤੇ ਇਹ ਕੁੱਟਮਾਰ ਕਰਕੇ ਚਲੇ ਗਏ ਇਸ ਮੁਕਦਮੇ ਦੀ ਸੈਂਸਿਟੀਵਿਟੀ ਨੂੰ ਧਿਆਨ ਚ ਰੱਖਦੇ ਹੋਏ ਅਸੀਂ ਡੀਐਸਪੀ ਸਾਹਿਬ ਦੇ ਅੰਦਰ ਟੀਮ ਬਣਾਈ ਇਨਸਪੈਕਟਰ ਸਾਹਿਬ ਨੂੰ ਟੀਮਸ ਡਿਪਲੋਟ ਕੀਤੀਆਂ ਗਈਆਂ ਸੀਆਈਏ ਨਾਲ ਅਟੈਚ ਕੀਤਾ ਗਿਆ ਤਾ ਉਸੇ ਹੀ ਦਿਨ ਉਸ ਲੜਕੇ ਨੂੰ ਅਸੀਂ ਜਿਹੜਾ ਟਰੈਕ ਕਰ ਲਿਆ ਜਿਨੇ ਆਪਦੀ ਕੁਝ ਕੁਛ ਦੱਸਿਆ ਕਿ ਮੈਂ ਘਬਰਾ ਗਿਆ ਸੀਗਾ ਇਸ ਕਰਕੇ ਮੈਂ ਕਿਤੇ ਆਪਦੇ ਕਿਸੇ ਜਾਣ ਕਰਦੇ ਘਰੇ ਲੁਕ ਗਿਆ ਸੀਗਾ ਸੋ ਕਿਡਨਾਪਿੰਗ ਵਾਲਾ ਇਸ਼ੂ ਸਾਡਾ ਰੂਲ ਆਊਟ ਹੋ ਗਿਆ ਸੀ ਪਰ ਜਿਹੜੇ ਲੜਕੇ ਆਏ ਸੀ ਕਿਉਂਕਿ ਫੁਟੇਜਿਸ ਦੇ ਵਿੱਚ ਉਹ ਵਾਕਈ ਉਹ ਘਰ ਚ ਵੜ ਕੇ ਲੈਪਟਾਪ ਵੀ ਚੋਰੀ ਕਰਕੇ ਲੈ ਕੇ ਗਿਆ ਔਰ ਉਹਨੂੰ ਹੱਟ ਮਾਰ ਵੀ ਕੀਤੀ ਸੀਗੀ এজ ਦੇ ਸੰਜੀਤ ਦੀ ਨੂੰ ਦੇਖਦਿਆਂ ਹੋਇਆ ਅਸੀਂ ਇਹ ਲਗਾਤਾਰ ਜਿਹੜੀ ਇਹ ਜਿਹਨਾਂ ਛਾਪੇ ਮਾਰੀ ਕੀਤੀ ਜਿਹੜੇ ਵਨ-ਓਨ ਸੀਗੇ ਉਹਦੀ ਲੜੀ ਦੇ ਵਿੱਚ ਸਾਡੇ ਕੋਲੇ ਅਸੀਂ ਸਭ ਤੋਂ ਪਹਿਲਾਂ ਅਰੈਸਟ ਕੀਤਾ ਜੀ ਆਸ਼ੂਤੋਸ਼ ਪੁੱਤਰ ਏਕੇ ਠਾਕੁਰ ਇਹ ਬਿਹਾਰ ਦਾ ਰਹਿਣ ਵਾਲਾ ਹੈ ਇਸ ਤੋਂ ਬਾਅਦ ਦਿਸ਼ਾਂਤ ਪੁੱਤਰ ਰੋਹਿਤ ਕੁਮਾਰ ਇਹ ਵੀ ਬਿਹਾਰ ਦਾ ਰਹਿਣ ਵਾਲਾ ਹੈ ਤੇ ਇਸ ਤੋਂ ਬਾਅਦ ਜਿਹੜੀ ਸਾਡੀ ਸਭ ਤੋਂ ਵਧੀਆ ਜਿਹੜੀ ਇਹਦੇ ਵਿੱਚ ਅਰੈਸਟ ਹੋਈ ਹੈ ਔਰ ਕੈਚ ਸੀ ਇਹ ਸੀ ਜੇ ਮਨੀ ਰਤਨਮ ਪੁੱਤਰ ਸੁਰੇਂਦਰ ਕੁਮਾਰ ਇਹ ਵੀ ਬਿਹਾਰ ਦਾ ਰਹਿਣ ਵਾਲਾ ਹੈ ਅ ਜੋ ਮਨੀ ਨਾਮ ਦੀ ਜਿਹੜੀ ਹੈ ਜੇ ਮਨੀ ਰਤਨਮ ਦੀ ਅਰੈਸਟ ਤੋਂ ਜੁਰਾਨੇ ਕੁਛ ਗਿਛ ਇਹਦੇ ਤੋਂ ਸਾਨੂੰ ਤਿੰਨ ਵਿਪਨ ਬਰਾਮਦ ਹੋਏ ਨੇ ਇੱਕ ਪਿਸਟਲ 7.62 ਇਹਦੇ ਨਾਲ 6 ਜਿੰਦਾ ਕਾਰਤੂਸ ਫਿਰ ਫਰਦਰ ਕੁਛ ਗਿਛ ਦੇ ਵਿੱਚ ਇੱਕ ਹੋਰ ਪਿਸਟਲ ਬਰਾਮਦ ਹੋਇਆ ਤੇ ਫਿਰ ਸਾਡੇ ਕੋਲ ਇੱਕ ਰਿਵੋਲਵਰ 32 ਬਰਾਮਦ ਹੋਇਆ ਤਾਂ ਟੋਟਲ ਸਾਡੇ ਕੋਲ ਦੇਖੋ ਨਾ ਤਿੰਨ ਵਿਪਨ ਰਿਕਵਰ ਹੋਏ ਤੇ 15 ਕਾਰਤੂਸ ਰਿਕਵਰ ਹੋਏ ਇਹ ਜਿਹੜਾ ਮਨੀ ਰਤਨ ਮੈਂ ਇੱਕ ਬਹੁਤ ਹੀ ਨੋਟੋਰੀਅਸ ਲੜਕਾ ਹੈ ਔਰ ਇਹਦੇ ਪਹਿਲਾਂ ਵੀ ਕ੍ਰਿਮੀਨਲ ਕੇਸਿਸ ਰਜਿਸਟਰਡ ਹੈਗੇ ਨੇ ਤਿੰਨ ਪਰਚੇ ਦੇ ਆਲਰੇਡੀ ਨੇ ਤਾਨੂੰ ਯਾਦ ਹੋਵੇਗਾ ਪਿੱਛੇ ਲੌਗ ਗੇਟ 'ਚ ਇੱਕ ਵਾਰੀ ਫਾਇਰਿੰਗ ਵੀ ਹੋਈ ਸੀ ਕਿ ਉਹ ਵੀ ਇਹਦੇ ਵਿੱਚ ਮੇਨ ਅਕਿਊਜ਼ ਸੀਗਾ ਤੇ ਹੁਣੇ ਬੇਲ ਤੇ ਆਇਆ ਹੋਇਆ ਸੀਗਾ ਸੋ ਇਸ ਦੇ ਨਾਲ ਹੀ ਸਾਡੇ ਜਿਹੜਾ ਲੌਗ ਗੇਟ ਦੇ ਵਿੱਚ ਜਿਹੜੀਆਂ ਐਂਟੀ ਸੋਸ਼ਲ 엘ਿਮੈਂਟਸ ਹੈਗੇ ਨੇ ਉਹਨਾਂ ਤੇ ਕਾਫੀ ਨੱਥ ਪਈ ਗਈ ਤੇ ਇਹ ਚ ਫਰਦਰ ਵੀ ਅਸੀਂ ਹੋਰ ਜਿਹੜੇ ਸਾਡੇ ਅਕਿਊਜ਼ ਨੇ ਉਹ ਵੀ ਅਸੀਂ ਅਰੈਸਟ ਕਰਾਂਗੇ ਤੇ ਇਹਦੇ ਨਾਲ ਸਾਡੇ ਜਿਹੜੇ ਐਸ ਐਚ ਓ ਇਨਸਪੈਕਟਰ ਹੈ ਗੀਟ ਨੇ ਉਹਨਾਂ ਨੇ ਬੜੀ ਅੱਛੀ ਕਾਰਗੁਜ਼ਾਰੀ ਕੀਤੀ ਹੈ ਕਿ ਜਿਹੜੇ ਐਂਟੀ ਸੋਸ਼ਲ 엘ਿਮੈਂਟਸ ਦੇ ਉੱਪਰ ਇਹ ਬਹੁਤ ਅੱਛੀ ਨੱਥ ਪਈ ਹੈਗੀ ਇਹ ਇਹ ਜਿਹਨੇ ਸਾਰੇ ਸੀ ਇਹ ਸਟੂਡੈਂਟ ਕੁਝ ਸਟੂਡੈਂਟਸ ਨੇ ਜੀ ਕੁਝ ਐਕਸ ਸਟੂਡੈਂਟਸ ਨੇ ਜਿਹੜੇ ਕਿ ਇੱਥੇ ਹੁਣ ਆਪਣਾ ਇਹਨਾਂ ਨੇ ਡੇਟਾ ਬਣਾ ਲਿਆ ਹੋਇਆ ਹੈ ਔਰ ਇਹ ਕੁਛ ਨਾ ਕੁਛ ਗਲਤ ਐਕਟੀਵਿਟੀਆਂ ਦੇ ਵਿੱਚ ਇਨਵੋਲਡ ਹੈਗੀਆਂ ਨੇ ਜਿਹੜਾ ਇਹ ਮਨੀ ਰਿਕਨਮੈਂਟ ਇਹ ਪਿੱਛੋਂ ਬਿਹਾਰ ਤੋਂ ਇਹ ਲਿਆ ਕੇ ਤੇ ਇੱਥੇ ਸੇਲ ਕਰਦਾ ਹੁੰਦਾ ਸੀ ਫਰਦਰ ਉਹਨੇ ਆਪਣਾ ਇੱਕ ਬਿਜ਼ਨਸ ਬਣਾ ਲਿਆ ਖੁਦਾਰ ਸੇਲ ਕਰਦਾ ਸੀ ਜੀ ਜੀ ਇਸੇ ਕਰਕੇ ਅਸਲ ਹੋ ਗਿਆ ਨਾ ਕਿਥੋਂ ਲੈ ਜਾਂਦੇ ਸੀ ਇਹ ਬਿਹਾਰ ਤੋਂ ਲੈ ਕੇ ਆਉਂਦਾ ਸੀ ਜੀ ਇਸੇ ਇਸੇ ਕਰਕੇ ਇਹਦੇ ਵਿੱਚ ਬਹੁਤ ਸਖਤ ਨਾਵਾ ਆਰਮਜ਼ ਐਕਟ ਵੀ ਐਡ ਕੀਤੀਆਂ ਨੇ ਜਿਹੜੀ ਕਿ ਸਿੰਡੀਗੇਟ ਆਰਗੇਨਾਈਜ਼ ਕ੍ਰਾਈਮ ਦੀਆਂ ਤਰਾਵਾ ਹੁੰਦੀਆਂ ਨੇ ਇਹਦੇ ਵਿੱਚ ਬਹੁਤ ਸਖਤ ਸਜ਼ਾਵੀ ਹੈਗੀ ਹੈ ਤੇ ਉਹ ਇਸ ਕੇਸ ਦੇ ਵਿੱਚ ਵੀ ਐਡ ਕੀਤੀਆਂ ਨੇ ਜੀ ਮੈਡਮ ਪਹਿਲਾਂ ਕਿੰਨੇ ਪਰਚੇ ਹੁੰਦੇ ਸੀ ਇਹਦੇ ਦੇ ਪਹਿਲਾਂ ਤਿੰਨ ਪਰਚੇ ਆ ਜੀ ਮਕਦਮਾ ਨੰਬਰ 123/23 140/23 60/23 ਇਹ ਇਹ ਜਿਹੜੇ ਸਤਨਾਮਪੁਰੇ ਦੇ ਹੈਗੇ ਨੇ ਵੱਖ-ਵੱਖ ਸੈਕਸ਼ਨਸ ਨੇ ਲੜਾਈ ਝਗੜੇ ਦੇ ਨੇ ਤੇ ਆਰਮਜ਼ ਐਕਟ ਦੇ ਪਹਿਲਾਂ ਵੀ ਇਹਦੇ ਤੇ ਕਿਸੇ ਗੈਂਗ ਪਹਿਲਾਂ ਜੁੜੇ ਹੋਣ ਦਾ ਵੀ ਹੈ ਇੱਥੇ ਕੁਝ ਕੁ ਸਾਡੇ ਹੁਣ ਧਿਆਨ ਚ ਆਇਆ ਹੈਗਾ ਕਿ ਗੁੱਟ ਬਣੇ ਹੋਏ 2 4 2 4 ਜਿਹੜੇ ਐਕਟਿਵ ਨਹੀਂ ਉਹਨਾਂ ਦੇ ਵਿੱਚੋਂ ਇਹ ਮੇਨ ਐਕਟਿਵ ਸੀਗਾ ਸਾਡੀ ਬਾਕੀਆਂ ਤੇ ਵੀ ਨਿਗਾਹ ਹੈਗੀ ਐ ਪੁੱਛ-ਪੁੱਛਦੇ ਵੀ ਸਾਨੂੰ ਹੋਰ ਵੀ ਬਹੁਤ ਲੋਕਾਂ ਦਾ ਪਤਾ ਲੱਗਿਆ ਤੇ ਅੱਗੇ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਉਹਨਾਂ ਤੇ ਵੀ ਸਤਿਕਾਰ ਦੇ ਕਰਾਂ ਮੈਂ ਕਿੰਨੇ ਟਾਈਮ ਤੋਂ ਪੰਜਾਬ ਕਿੰਨੇ ਟਾਈਮ ਤੋਂ ਰਹਿ ਰਿਹਾ ਇਹ ਇਹ ਇੱਕ ਸਟੂਡੈਂਟ ਹੈ ਜੀ ਯੂਨੀਵਰਸਿਟੀ ਦਾ ਪਰ ਹੂਨੇ ਕੁਝ ਵੀ ਨਹੀਂ ਕਰ ਰਿਹਾ ਹੈਗਾ ਇਹਨੂੰ 2 3 ਸਾਲ ਹੋ ਗਏ ਇੱਥੇ ਆਏ ਨੂੰ ਆਫਟਰ ਹਿਸ ਜਿਹੜੀ এডੂਕੇਸ਼ਨ ਕੰਪਲੀਟ ਹੋਣ ਤੋਂ ਬਾਅਦ ਇਹਨੇ ਇੱਥੇ ਹੀ ਆਪਣਾ ਕੁਛ ਨਾ ਕੁਛ ਇਸ ਤਰੀਕੇ ਦਾ ਸੇਲ ਪਰਚੇਸ ਵਾਲਾ ਕੰਮ ਹੈ ਉਹਦੇ ਤੋਂ ਹੀ ਆਮਦਨ ਹੈ ਇਦਾਂ ਹੀ ਆਪਦੇ ਨਾਲ ਮੁੰਡੇ ਹੋਰ ਜੋੜ ਰਿਹਾ ਹੈ ਤੇ ਮੈਂ ਤੁਹਾਡੇ ਮਾਧਿਅਮ ਦੇ ਰਾਹੀਂ ਸਟੂਡੈਂਟਸ ਨੂੰ ਵੀ ਇਹ ਅਪੀਲ ਕਰਾਂਗੀ ਕੋਈ ਵੀ ਕਿਸੇ ਵੀ ادارے ਚ ਪੜ ਰਿਹਾ ਕਿਤੇ ਵੀ ਪੜ ਰਿਹਾ ਹੈ ਉਸ ਨੂੰ ਇਹ ਫੀਲ ਕਰਾਂਗੀ ਕਿ ਤੁਸੀਂ ਇੰਨਾਂ ਚੀਜ਼ਾਂ ਤੋਂ ਗੁਰੇਜ਼ ਕਰੋ ਜਿਵੇਂ ਆਰਮਸ ਹੈ ਜਾਂ ਕੋਈ ਗਨ ਕਲਚਰ ਹੈ ਤੁਹਾਨੂੰ ਅਟਰੈਕਟ ਬਹੁਤ ਕਰਦਾ ਹੈ ਪਰ ਇਹ ਕ੍ਰਿਮੀਨਲ ਐਕਟੀਵिटीज ਨੇ ਜਿਹੜੀਆਂ ਕਿ ਤੁਹਾਡਾ ਕਰੀਅਰ ਵੀ ਖਤਮ ਕਰ ਸਕਦੀਆਂ ਨੇ ਤੁਹਾਡੇ ਪਰਿਵਾਰ ਨੂੰ ਵੀ ਬਹੁਤ ਵੱਡੀ ਮੁਸ਼ਕਲ ਚ ਪਾ ਸਕਦੀਆਂ ਨੇ ਔਰ ਪਿੱਛੇ ਦੇਖਣ ਚ ਆਇਆ ਹੈ ਕਿ ਕਈ ਟੈਰਰਿਸਟ ਐਕਟੀਵिटीज ਦੇ ਵਿੱਚ ਅ ਅਨਨੋਨ ਇਨੋਸੈਂਟ ਬੱਚਿਆਂ ਨੇ ਕਿਸੇ ਨੂੰ ਕੋਈ ਬਾਈਕ ਹੈਂਡਓਵਰ ਕਰਤਾ ਕਿਸੇ ਨੂੰ ਕੋਈ ਕੈਸ਼ ਹੈਂਡਓਵਰ ਕਰ ਦਿੱਤਾ ਉਹਨਾਂ ਨੂੰ ਮੇਨ ਚੀਜ਼ ਦਾ ਪਤਾ ਨਹੀਂ ਹੁੰਦਾ ਕਿ ਬਹੁਤ ਵੱਡੇ ਕ੍ਰਾਈਮ ਦਾ ਹਿੱਸਾ ਬਣ ਸਕਵੇ। ਇਸ ਕਰਕੇ ਕਦੇ ਵੀ ਕੋਈ ਤੁਹਾਨੂੰ ਕੋਈ ਚੀਜ਼ ਚੱਕ-ਥਲ ਰੱਖਣ ਵਾਸਤੇ ਜਾਂ ਕੋਈ ਮੰਗ ਰਿਹਾ ਹੈ, ਥੋੜਾ ਬਾਈਕ ਮੰਗ ਰਿਹਾ ਹੈ। ਉਹਦੇ ਕ੍ਰੈਡੈਂਸ਼ੀਅਸ ਜ਼ਰੂਰ ਵੈਰੀਫਾਈ ਕਰ ਲਓ ਕਿ ਤੁਸੀਂ ਕਿਹਦੀ ਮਦਦ ਕਰ ਰਹੇ ਹੋ ਹੋ ਸਕਦਾ ਹੈ ਕਿ ਉਹ ਬਹੁਤ ਵੱਡੇ ਕ੍ਰਿਮੀਨਲ ਗੈਂਗ ਦਾ ਪਾਰਟ ਹੋਣ ਸੋ ਸਾਰੇ ਜੀ ਸਟੂਡੈਂਟਸ ਨੂੰ ਮੇਰੀ ਰਿਕਵੈਸਟ ਵੀ ਹੈ ਐਡਵਾਈਸ ਵੀ ਹੈ ਕਿ ਆਪ ਦਾ ਜਿਹੜਾ ਫਰੈਂਡ ਸਰਕਲ ਹੈ ਉਹ ਬਿਲਕੁਲ ਆਪਣਾ ਸਮੂਕਣਾਇਜ਼ ਕੀਤਾ ਹੋਵੇ ਔਰ ਇਹ ਜੀ ਗਲਤ ਐਕਟੀਵਿਟੀਜ਼ ਦੇ ਵਿੱਚ ਉਹ ਨਾ ਬੈਣ ਮੈਡਮ ਇਹ ਰਹਿ ਕਿੱਥੇ ਰਹਿ ਸੀ ਪੀਜੀ ਚ ਰਹਿ ਸੀ ਲੌਗ ਗੇਟ ਤੇ ਰਹਿ ਰਹੀ ਸੀ ਇਹ ਸਾਰੇ ਜਿਹੜੇ ਲੌਗ ਗੇਟ ਏਰੀਆ ਦੇ ਅਰਾਊਂਡ ਫੀਜੀਸ ਬਣੇ ਹੋਏ ਆ ਉੱਥੇ ਰਹਿ ਰਹੇ ਸੀ ਉਹ ਤੇ ਲੈਪਟਾਪ ਜਿਹੜਾ ਤੁਸੀਂ ਕਹਿੰਦੇ ਲੈ ਕੇ ਗਿਆ ਉਹ ਵੀ ਰਿਕਵਰ ਹੋਇਆ ਹਾਂਜੀ ਬਾਕੀ ਉਹਦੇ ਕਿਊਸ ਦੇ ਹਜੇ ਉਹ ਰਿਕਵਰ ਨਹੀਂ ਹੋਇਆ ਸੱਡ ਆਇਡੈਂਟੀਫਾਈ ਹੋ ਗਿਆ ਹੋਇਆ ਲੜਕਾ ਉਹ ਮੈਨੂੰ ਉਸੇ ਨਾਮ ਹਜੇ ਨਹੀਂ ਡਿਸਕਲੋਸ ਕਰ ਰਿਹਾ ਤੇ ਉਹ ਵੀ ਬਹੁਤ ਜਲਦੀ ਸੀ ਲੈਪਟਾਪ ਵੀ ਰਿਕਵਰ ਕਰ ਲਿਆ ਥੈਂਕ ਯੂ ਥੈਂਕ ਯੂ